ਭਰਜਾਈ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ। ਇਹ ਬੇਬੇ ਨੂੰ ਪਤਾ, ਮੈਂ ਛੁਪਿਆ ਹੋਇਆ ਰੁਸਤਮ ਹਾਂ। ਬੇਬੇ ਨੇ ਸਹੀ ਕਿਹਾ।
ਹੋਰ।
ਦੇਖ ਲੈ ਦੇਖ।
ਹਲੇ
ਸਾਰੇ ਪਿੰਡ ਨੂੰ ਪਤਾ ਵੀ ਤੂੰ ਕਿੱਡੀ ਕੁ ਵੱਡੀ ਹਸਤੀ ਆ, ਸਾਨੂੰ ਵੀ ਪਤਾ। ਕੰਮ ਦਾ ਡੱਕਾ ਤੋੜ ਲਿਆ ਕਰ, ਇਹ ਬਾਅਦ ਤੇਰੇ ਬੰਨ ਨਹੀਂ ਵੱਧਦੇ ਹੈਗੇ ਇੱਥੇ।
ਹਲੇ ਤੈਨੂੰ ਪਤਾ ਨਹੀਂ, ਹਲੇ ਤੈਨੂੰ ਪਤਾ ਨਹੀਂ, ਜਿਹੜੇ ਬੰਦੇ ਨੂੰ ਸੂਰਜ ਆ ਕੇ ਆਪ ਉਠਾਵੇ ਨਾ, ਬਹੁਤ ਵੱਡੀ ਸ਼ੈ ਹੁੰਦੀ ਆ ਉਹ, ਬਹੁਤ ਵੱਡੀ ਸ਼ੈ।
ਲੈ ਦੱਸ। ਦੇਖ, ਕੋਈ ਸੁਰਤ ਨਹੀਂ ਹੈਗੀ, ਕਿੱਡੀ ਧੁੱਪ ਚੜੀ ਪਈ, ਇਹਨੂੰ ਗਰਮੀ ਨਹੀਂ ਲੱਗਦੀ ਹੈ। ਵੇ ਜੰਟੇ, ਵੇ ਜੰਟੇ, ਮੈਂ ਸੁਣਦਾ ਨਹੀਂ ਤੈਨੂੰ? ਵੇ ਤੈਨੂੰ ਧੁੱਪ ਨਹੀਂ ਲੱਗਦੀ? ਆਹ ਦੇਖ ਲੈ ਕਿੱਡਾ ਦਿਨ ਚੜ ਗਿਆ।
ਕੀ ਆ ਭਰਜਾਈ, ਤੜਕੀ ਤੜਕੀ ਉਠਾਦਾ ਮੈਨੂੰ ਇਹ।
ਹਾਏ ਰੱਬਾ, ਤੜਕੀ ਤੜਕੀ 12 ਵੱਜਣ ਵਾਲੇ ਹੋਏ ਪਏ ਨੇ, ਮਾੜਾ ਮੋਟਾ ਦੇਖ ਲਿਆ ਕਰ ਘਰੇ, ਨਿਆਣਾ ਨਹੀਂ ਹੈਗਾ ਤੂੰ, ਅੱਧਾ ਬੁੜਾ ਹੋ ਗਿਆ।
ਕੀ ਗੱਲ ਭਾਬੀ, ਤੈਨੂੰ ਮੇਰੀ ਗੱਲ ਸੁਣਨਾ, ਚਾਹ ਨਾ ਪਾਣੀ ਹੈ?
ਉਧਰਲੇ ਪਾਸੇ ਝਾਕੀ, ਆ ਗੜਬੀ ਭਰੀ ਤੀਜੀ ਵਾਰ ਧਰ ਗਈ ਮੈਂ, ਇੰਨੇ ਇੰਨੀਆਂ ਬਾਜਾਂ ਮਾਰ ਗਈ ਕੰਨ 'ਚ, ਤੈਨੂੰ ਤਾਂ ਵੀ ਨਹੀਂ ਸੁਣਦਾ। ਪਤਾ ਨੀ।
ਲੈ ਮੈਨੂੰ ਹੀ ਤੇ ਠਾ ਨਹੀਂ ਸਕਦੇ ਤੁਸੀਂ ਮੈਨੂੰ ਹੈ?
ਨਾ ਤੂੰ ਕੋਈ ਕੰਮ ਧੰਦਾ ਕਰਦਾ ਵੇ ਵੀ ਤੈਨੂੰ ਇੰਨੀ ਨੀਂਦ ਆਉਂਦੀ ਹੈ, ਵੀ ਥੱਕੇ ਬੰਦੇ ਨੂੰ ਨੀਂਦ ਆ ਜਾਂਦੀ ਹੈ? ਡੱਕਾ ਤਾਂ ਤੂੰ ਤੋੜਦਾ ਨਹੀਂ ਹੈਗਾ, ਵਿਹਲਾ ਪਿਆ ਰਹਿਣਾ।
ਭਰਜਾਈ, ਮੈਂ ਤੇਰੀ ਰਿਸਪੈਕਟ ਕਰਦਾ ਭਰਜਾਈ, ਤੂੰ ਬਾਹਲਾ ਨਾ ਬੋਲ, ਤੈਨੂੰ ਨਹੀਂ ਪਤਾ ਮੈਂ ਚੀਜ਼ ਕੀ ਆ।
ਲੈ ਲੈ ਦੱਸ ਕੀ ਚੀਜ਼ ਹੈ ਤੂੰ? ਸਾਰੇ ਪਿੰਡ ਨੂੰ ਪਤਾ ਵੀ ਤੂੰ ਕੀ ਚੀਜ਼ ਹੈ।
ਹਲੇ ਲੋਕਾਂ ਨੂੰ ਪਤਾ ਨਹੀਂ ਲੱਗਿਆ ਜਿਹੜੀ ਚੀਜ਼ ਮੇਰੇ ਅੰਦਰ ਲੁਕੀ ਹੋਈ ਆ ਨਾ ਭਰਜਾਈ, ਜਿੱਦੇ ਮੈਂ ਕੱਢੀ ਨਾ ਉਹ ਦੇਖੀ ਫਿਰ।
ਉਹ ਬਸ ਬਸ, ਮੇਰੀ ਗੱਲ ਸੁਣ ਲਾ, ਪੀ ਕੇ ਨਾ ਚਾਹ ਦੀ ਘੁੱਟ, ਉਹ ਪੀਣਾ ਧਰਿਆ ਪਿਆ ਕੱਲ ਦਾ, ਤੈਨੂੰ ਦੋ ਵਾਰੀ ਕਹਿਤਾ ਨਾ, ਸਾਰਾ ਕੰਮ ਤੇਰੇ ਬਾਈ ਨੂੰ ਸੁੱਕ ਕੇ ਦਿੱਤਾ ਹੋਇਆ ਵੀ ਉਸੇ ਨਹੀਂ ਕਰਨਾ, ਉਹ ਧਰਿਆ ਚੱਕੀ ਤੇ, ਫਿਰ ਰੋਟੀ ਖਾਣ ਵੇਲੇ ਮੂਹਰੇ ਹੋ ਜਾਣਾ।
ਭਰਜਾਈ, ਧਰਿਆ ਆਉਂਗਾ ਪੀਣਾ, ਨਾਲੇ ਤੂੰ ਕਿਹੜਾ ਮੇਰੀ ਗੱਲ ਮੰਨਦੀ ਆ? ਕਈ ਵਾਰੀ ਕਹਦਾ ਤੇਰੀ ਭੈਣ ਦਾ ਰਿਸ਼ਤਾ ਕਰਾ ਦੇ, ਰਿਸ਼ਤਾ ਕਰਾ ਦੇ, ਤੂੰ ਕਰਾਇਆ ਰਿਸ਼ਤਾ ਕਰਾਇਆ ਭਲਾ?
ਮੇਰੀ ਗੱਲ ਸੁਣ ਲੈ ਜੰਟੇ, ਮੇਰੀ ਭੈਣ ਦਾ ਰਿਸ਼ਤਾ ਤਾਂ ਕਦੇ ਵੀ ਨਹੀਂ ਆਉਂਦਾ, ਉਹਦੇ ਸੁਪਨੇ ਸਾਪਨੇ ਨਾ ਲੈ, ਉਹ ਤਾਂ ਪੜਦੀ ਅਗਲੀ ਹਜੇ ਵਿਚਾਰੀ, ਨਾਲੇ ਤੇਰੇ ਨਾਲ ਥੋੜੀ ਕਰਾਂਗੇ ਉਹਦਾ ਰਿਸ਼ਤਾ।
ਤੇ ਹੋਰ ਕਿਹਦੇ ਨਾਲ? ਲੈ ਮੈਂ ਕੀ ਮੁੰਡਾ ਨਹੀਂ ਹੈਗਾ?
ਆਹੋ ਮੁੰਡਾ, ਦਾੜੀ ਤੇ ਤੇਰੀ ਚਿੱਟੀ ਹੋ ਰਹੀ ਹੈ, ਅਜੇ ਮੁੰਡਾ ਕਹਾਉਣਾ
ਉਹ ਭਰਜਾਈ, ਦਾੜੀ ਤਾਂ ਇਹ ਉਹੀ ਚਿੱਟੀ ਹੋ ਗਈ, ਉਮਰ ਤਾਂ ਮੇਰੀ ਬਾਹਲੀ ਨਹੀਂ ਹੈਗੀ, ਮੇਰੀ ਉਮਰ ਤਾਂ ਆਹ ਬਸ 27 28 ਸਾਲ ਦੀ ਉਮਰ ਹੀ ਆ ਮੇਰੀ।
ਲੈ ਲੈ ਲੈ, ਬਸ ਬਸ ਕਰ ਬੇ, ਮੈਂ ਜਿੱਦਣ ਦੀ ਵਿਆਹ ਕੇ ਆਈ ਹਾਂ ਤਾਂ ਇਹੋ ਜਿਹੀ ਦੇਖਦੀ ਹਾਂ। ਤੂੰ ਚਾਹ ਪੀ ਲਾ ਹੁਣ, ਆਏ ਨਾ ਕਹੀਂ ਵੀ ਮੈਨੂੰ ਹੋਰ ਚਾਹ ਬਣਾ ਦੇ ਭਾਈ, ਹੋਰ ਦੁੱਧ ਨਹੀਂ ਹੈਗਾ ਇੱਥੇ ਵਾਧੂ ਦਾ, ਮੁੱਲ ਲਿਆਉਣੇ ਆ।
ਇਹ ਤਾਂ ਭਰਜਾਈ ਠੰਡੀ ਲਿਆ ਕੇ ਫੜਾਤੀ ਤੂੰ ਮੈਨੂੰ।
ਠੰਡੀ ਤਾਂ ਹੋਣੀ ਹੈ, ਚਾਹ ਤਾਂ ਬਥੇਰੀ ਗਰਮ ਸੀਗੀ, ਜੇ ਉੱਠੇ ਫੇਰ ਹੀ ਹੈ, ਜੇ ਪੀਵੇਂ ਤਾਂ।
ਚੱਲ ਕੋਈ ਨਹੀਂ, ਪੀ ਕੇ ਮੈਂ ਧਰਿਆ ਆਉਣਾ।
ਤੇਰਾ ਬਾਈ ਤਾਂ ਖੇਤ ਵਗ ਗਿਆ, ਤੂੰ ਉਹ ਕਰ ਲਾ, ਅੱਗ ਪੀਣਾ ਧਰਿਆ।
ਧਰਿਆ ਆਉਣਾ, ਧਰਿਆ ਆਉਣਾ।
ਨਹੀਂ ਕੱਪੜੇ ਚੱਕਦੀ ਇੱਥੋਂ।
ਚੱਕ ਦੂੰਗਾ ਕੋਈ ਨੀ। ਬੇਬੇ।
ਹਾਂ ਵੇ।
ਬੇਬੇ, ਮੇਰੀ ਕਲਫ ਨਹੀਂ ਲਿਆਉਂਦੀ।
ਲੈ ਦੱਸ, ਬੇਬੇ ਨੇ ਚੱਕੀ ਐ? ਮੈਂ ਕੀ ਕਰਨੀ ਤੇਰੀ ਚੀਜ਼ ਚੱਕ ਕੇ? ਨਾਲੇ ਤੇਰੀ ਭਰਜਾਈ ਨੂੰ ਪੁੱਛ ਲੈ ਚਰਨੋਂ ਨੂੰ।
ਭਰਜਾਈ, ਭਰਜਾਈ ਕਿੱਥੋਂ, ਮੇਰੀ ਕਲਫ ਕਿੱਥੇ ਆ? ਮੈਨੂੰ ਕਲਫ ਨਹੀਂ ਥਈ।
ਕੀ ਹੋ ਗਿਆ ਹੁਣ?
ਮੇਰੀ
ਇੱਕ ਗੱਲ ਦੱਸ, ਕਲਫ ਕਰੇ ਬਿਨਾਂ ਜਾਇਆ ਨਹੀਂ ਜਾਂਦਾ? ਉੱਥੇ ਤੈਨੂੰ ਦੇਖਣਗੇ ਚੱਕੀ ਤੇ ਵੀ ਹਾਂ ਤੇਰੀ ਦਾੜ੍ਹੀ ਚਿੱਟੀ ਐ।
ਭਰਜਾਈ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ, ਤੇ ਜੇ ਤੇ ਦੇਖੀ ਐ ਤਾਂ ਕਲਫ ਲਿਆ ਦੇ ਮੈਨੂੰ।
ਇਹ ਤਾਂ ਨਾ ਛੁਪਿਆ ਰੁਸਤਮ ਹੈ, ਤੂੰ ਗੱਲਾਂ ਕਿਹੜੀਆਂ ਕਰਦੀ ਐ?
ਕਿਹੜਾ ਛੁਪਿਆ ਰੁਸਤਮ ਐ ਇਹ ਚ?
ਦੇਖੀ ਜਾਈਂ ਗਾਹਾਂ ਅੱਗੇ ਅੱਗੇ ਹੁੰਦਾ ਕੀ ਹੈ।
ਬੇਬੇ, ਇਹੋ ਜਿਹੇ ਛੁਪੇ ਰੁਸਤਮ ਨਹੀਂ ਹੁੰਦੇ ਜਿਹੜੇ 12 ਵਜੇ ਉੱਠਦੇ ਨੇ। ਟਾਈਮ ਹੈਗਾ ਕੋਈ?
ਭਰਜਾਈ, ਤੈਨੂੰ ਪਤਾ ਨਹੀਂ ਮੈਂ ਚੀਜ਼ ਕੀ ਆ, ਇਹ ਬੇਬੇ ਨੂੰ ਪਤਾ, ਮੈਂ ਛੁਪਿਆ ਹੋਇਆ ਰੁਸਤਮ ਹਾਂ। ਬੇਬੇ ਨੇ ਸਹੀ ਕਿਹਾ।
ਹੋਰ।
ਹਲੇ
ਸਾਰੇ ਪਿੰਡ ਨੂੰ ਪਤਾ ਵੀ ਤੂੰ ਕਿੱਡੀ ਕੁ ਵੱਡੀ ਹਸਤੀ ਆ, ਸਾਨੂੰ ਵੀ ਪਤਾ। ਕੰਮ ਦਾ ਡੱਕਾ ਤੋੜ ਲਿਆ ਕਰ, ਇਹ ਬਾਅਦ ਤੇਰੇ ਬੰਨ ਨਹੀਂ ਵੱਧਦੇ ਹੈਗੇ ਇੱਥੇ।
ਹਲੇ ਤੈਨੂੰ ਪਤਾ ਨਹੀਂ, ਹਲੇ ਤੈਨੂੰ ਪਤਾ ਨਹੀਂ, ਜਿਹੜੇ ਬੰਦੇ ਨੂੰ ਸੂਰਜ ਆ ਕੇ ਆਪ ਉਠਾਵੇ ਨਾ, ਬਹੁਤ ਵੱਡੀ ਸ਼ੈ ਹੁੰਦੀ ਆ ਉਹ, ਬਹੁਤ ਵੱਡੀ ਸ਼ੈ।
ਲੈ ਦੱਸ ਬੇਬੇ, ਤੂੰ ਸਮਝਾ ਦੇ ਨਾ, ਤੇਰਾ ਤਾਂ ਮੁੰਡਾ ਫਿਰ ਸਾਡਾ ਤਾਂ ਗੁੱਸਾ ਕਰਦਾ ਹੈ। ਕਹਿ ਦਿਆ ਕਰ ਮਾੜਾ ਮੋਟਾ, ਚਮਲਾਈ ਜਾਂਦੀ ਆ ਤੂੰ ਵੀ।
ਇਹ ਤੇ ਚੌੜ ਕਰੀ ਜਾਂਦਾ, ਮੈਂ ਸਭ ਕੁਝ ਸਮਝਾਉਣੀ ਇਹਨੂੰ। ਇਹਨੂੰ ਲਿਆ ਦਿਓ, ਕੀ ਮੰਗਦਾ ਹੈ, ਡਾਈ ਡੂਈ।
ਤੂੰ ਮੇਰੀ ਕਲਫ ਲਿਆ ਕੇ ਦੇ ਪਹਿਲਾਂ।
ਮੇਰੀ ਗੱਲ ਸੁਣ ਪਹਿਲਾਂ ਜੰਟੇ, ਦਾੜ੍ਹੀ ਵਾਲੇ ਕਲਫਾਂ ਤੂੰ ਰੱਖਦਾ ਆਪਦੇ ਆ ਜਿਹੜੇ ਮੋਚਨੇ ਮੂਚਨੇ ਜੇ ਹੁੰਦੇ ਆ, ਬੁਰਸ਼ ਬਰਸ਼ ਜੇ, ਮੈਨੂੰ ਕੀ ਪਤਾ ਭਾਈ ਉਹਦਾ।
ਭਰਜਾਈ, ਉੱਥੇ ਟੇਬਲ ਤੇ ਪਈ ਸੀਗੀ, ਮੈਨੂੰ ਕੀ ਪਤਾ ਤੂੰ ਝਾੜੂ ਮਾਰਨ ਵੇਲੇ ਇੱਥੇ ਕਿਤੇ ਰੱਖਦੀ ਹੋਊਗੀ।
ਚੱਲ ਹੁਣ ਤਾਂ ਮੈਂ ਲਿਆ ਦੇਣੀ, ਅੱਗੇ ਤੋਂ ਭਾਈ ਆਪਦਾ ਸਮਾਨ ਸੰਭਾਲ ਕੇ ਰੱਖਿਆ ਕਰ, ਭਾਲ ਕੇ ਲਿਆ ਦੇਣੀ ਹੈ। ਨਾਲੇ ਆ ਧਰਿਆ ਪੀਣਾ।
ਇਹ ਵੀ ਰੱਖ ਆਊਂਗਾ ਮੈਂ, ਕਲਫ ਲਾ ਲਾਂ ਫੇਰ ਰੱਖ ਆਊਂਗਾ।
ਦੇਖ ਲੈ।
ਲਿਆ ਦੇ ਪਹਿਲਾਂ।
ਚੱਕੀ ਵਾਲੇ ਨੇ ਵੀ ਜੰਟਾ ਛੜਾ ਲਿਖ ਰੱਖਿਆ ਉੱਤੇ ਗੱਟੇ ਦੇ।
ਪੱਕਾ ਕੰਮ ਹੀ ਹੈ।
ਲੈ।
ਹੁਣ ਪਤਾ ਲੱਗ ਗਿਆ ਤੈਨੂੰ ਛੜਾ ਕਹਿੰਦੇ ਨੇ।
ਭਰਜਾਈ, ਨਾਂ ਚੱਲਦਾ ਪਿੰਡ 'ਚ ਨਾਂ।
ਚੱਲਦਾ ਨਾਂ।
ਹਾਂ, ਜਾ ਕਲਫ ਲਿਆ ਕੇ ਦੇ।
ਮੈਂ ਇਹਨੂੰ ਕਿੱਥੇ ਪਤਾ ਹੈ।
ਇਹ ਬੇਬੇ, ਬੇਬੇ, ਜਦੋਂ ਤੈਨੂੰ ਪਤਾ ਮੇਰਾ ਛੁਪਿਆ ਹੋਇਆ ਰੁਸਤਮ ਨਿਕਲਿਆ ਨਾ ਅੰਦਰੋਂ, ਇਹੀ ਮਿੰਨਤਾਂ ਕਰੂਗੀ, ਮੇਰੀ ਭੈਣ ਦਾ ਰਿਸ਼ਤਾ ਲੈ ਉਹੀ ਤਾਂ ਗੱਲ ਆ।
ਪੈਰੀਂ ਹੱਥ ਲਾਊ।
ਆ ਲਿਆ ਦੇ ਭਰਜਾਈ, ਛੇਤੀ ਲਿਆ ਦੇ।
ਆਹੀ ਵੀ ਦੇਖ ਲੈ, ਸ਼ੈਂਪੂ ਜਾਂ ਪਤਾ ਨਹੀਂ ਕੀ।
ਆਹੀ, ਆਹੀ ਆ। ਨਾਲੇ ਮੇਰੀ ਗੱਲ ਸੁਣ।
ਸਰਦਾ ਨਹੀਂ ਤੈਨੂੰ ਇਹਦੇ ਬਿਨਾਂ ਹੈ।
ਮਿਹਣੇ ਜੇ ਨਾ ਮਾਰਿਆ ਕਰ ਮੇਰੇ ਰਿਸ਼ਤੇ ਦੇ। ਤੂੰ ਨਾ ਮੇਰੀ ਗੱਲ ਯਾਦ ਰੱਖੀਂ, ਤੇਰੇ ਵਾਲੀ ਭੈਣ ਮਿੰਨਤਾਂ ਕਰੂਗੀ ਵੀ ਜੰਟੇ ਦਾ ਰਿਸ਼ਤਾ ਲਿਆ ਦੇ, ਜੰਟੇ ਦਾ।
ਹੋਰ ਕੁਛ ਵੇ, ਮੇਰੀ ਭੈਣ ਤੇਰੇ ਜੋਗੀ, ਬਸ ਤੇਰੇ ਮਗਰ ਹੀ ਹੈ ਉਹ।
ਸਹੀ ਗੱਲ।
ਐਡੇ ਸੋਹਣੇ ਸੋਹਣੇ ਰਿਸ਼ਤੇ ਆਉਂਦੇ ਬੇਬੇ ਉਹਨੂੰ।
ਇਹਨੂੰ ਵੀ ਬਥੇਰੇ ਆਉਂਦੇ ਸੀ ਪਹਿਲਾਂ, ਇਹ ਮੰਨਿਆ ਨਹੀਂ, ਪਰ ਹੁਣ ਮੈਂ ਇਹਨੂੰ ਵਿਆਹ ਕੇ ਹੀ ਰੱਖੂੰ। ਕਿਉਂ ਛੜਾ ਨਾਂ ਮੈਂ ਨਹੀਂ ਧਰਨ ਦਿੰਦੀ ਆਪਦੇ ਪੁੱਤ ਦਾ ਛੜਾ ਛੜਾ।
ਹੁਣ ਤਾਂ ਨਾਂ ਕੌਣ ਧਰਦਾ ਹੈ ਜਦੋਂ ਹਈ ਛੜਾ ਦਿਸੀ ਤੇ ਜਾਂਦਾ ਹੈ।
ਤੂੰ ਖੜ ਜਾ, ਦੋ ਚਾਰ ਦਿਨ ਖੜ ਜਾ, ਹਲੇ ਰੁਸਤਮ ਤਾਂ ਨਿਕਲ ਆਉਣ ਦੇ, ਫੇਰ ਦੇਖੀਂ।
ਤੇਰੀ ਤਾਂ ਇਹੀ ਗੱਲ ਸੁਣੀ ਜਾਂਦੀ ਹੈ।
ਪਰੀਆਂ ਵਰਗੀ ਲਿਆਵਾਂਗੇ ਵਿਆਹ ਕੇ, ਦੇਖੀ ਜਾਈਂ।